ਆ ਘਸਾ ਕੇ ਤੁਹਾਨੂੰ ਦਿਖਾਣੇ ਆ, ਭਾਵੇਂ ਅੱਧਾ ਘੰਟਾ ਘਸਾਈ ਚੱਲੋ। ਬਸ ਇਸ ਤੇ ਕਿਸੇ ਵੀ ਤਰ੍ਹਾਂ ਦਾ ਲੋਹਾ ਘਸ ਜੂਗਾ ਟਾਈਲ ਤੇ, ਕੋਈ ਜੋ ਕਿਹਾ ਉਹੀ ਚੀਜ਼ ਹੀ ਹੋਊਗੀ ਜੀ।
12-18 ਦਾ ਬਾਥਰੂਮ 3000?
3000 ਰੁਪਏ ਦੇ ਵਿੱਚ, ਜਿਹੜਾ ਬਾਜ਼ਾਰ ਦੇ ਵਿੱਚ 5-5000, 6-6000 ਮੰਗੀ ਜਾਂਦੇ ਨੇ। ਆਲ ਓਵਰ ਪੰਜਾਬ ਦੀ ਅਸੀਂ ਇਹ ਚੀਜ਼ ਦੀ ਗਾਰੰਟੀ ਦਿੰਨੇ ਆ। 2x2 ਦੀ ਟਾਈਲ ਦੇ ਵਿੱਚ ਮੇਰੇ ਕੋਲ 200 ਤੋਂ ਵੱਧ ਡਿਜ਼ਾਈਨ ਤੁਹਾਨੂੰ ਦੇ ਦੂੰਗਾ 20 ਰੁਪਏ ਫੁੱਟ ਦੇ ਵਿੱਚ।
ਕਿਆ ਸਟਾਕ ਵਗੈਰਾ ਹੈਗਾ ਜੀ?
ਮੈਂ ਕਿਹਾ ਜੀ, ਸਟਾਕ ਸਾਡਾ 2 ਕਿੱਲਿਆਂ ਦੇ ਵਿੱਚ ਗੋਡਾਊਨ ਬਣਾਇਆ ਟਾਈਲਾਂ ਦਾ, ਜਿੰਨਾ ਮਰਜ਼ੀ ਮਾਲ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ 20 ਰੁਪਏ ਫੁੱਟ ਦੇ ਵਿੱਚ। ਆਹ ਦੇਖੋ ਜੀ, ਸਾਰੀਆਂ ਸਾਡੇ ਕੋਲ ਬਿਲਕੁਲ ਇਹਨਾਂ ਨੂੰ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਟਾਈਲਾਂ ਲੱਗੀਆਂ, ਮਾਰਬਲ ਲੱਗਿਆ ਕਿ ਇਟਾਲੀਅਨ ਮਾਰਬਲ ਦੇ ਬਿਲਕੁਲ ਬਰਾਬਰ ਦੀ ਫਿਨਿਸ਼ ਹੈ ਜੀ ਟਾਈਲਾਂ ਦੀ।
ਤੇ ਵੀਰੇ, ਫਿਰ ਮਹਿੰਗੇ ਬੜੇ ਹੋਣੇ ਆ ਜੀ?
ਕੋਈ ਮਹਿੰਗੇ ਨਹੀਂ ਜੀ, ਇਹ ਵੀ ਮੇਰੇ ਤੋਂ ਲਓਗੇ ਤੁਸੀਂ 30 ਰੁਪਏ ਫੁੱਟ ਜੀ। ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਵੀ ਫ੍ਰੀ ਦੇਵਾਂਗੇ। ਹੋਰ ਦੱਸੋ, ਅੱਜ ਤੁਸੀਂ ਜਾ ਕੇ ਇੱਕ ਆਫਰ ਹੋਰ ਦੇ ਦਿੰਦੇ ਆ। ਜਿਹੜਾ ਬੰਦਾ ਸਾਡੇ ਕੋਲ ਚੱਲ ਕੇ ਵੀ ਨਾ ਆਵੇ, ਘਰੇ ਬੈਠਾ ਸਾਡਾ ਪੇਜ ਫੋਲੋ ਕਰ ਲੇ, ਵੀਡੀਓ ਸ਼ੇਅਰ ਕਰ ਲੇ, ਉਹਨੂੰ ਅਸੀਂ ਸਮਾਰਟ ਵਾਚ ਉਹਦੇ ਐਡਰੈਸ ਤੇ ਫ੍ਰੀ ਆਫ ਕੋਸਟ ਪਹੁੰਚਦੀ ਕਰਾਂਗੇ। ਭਾਰ ਛੱਡੋ ਜੀ, ਸੜਕਾਂ ਬਣਾਉਣ ਵਾਲਾ ਰੋਡ ਵੀਲਰ ਹੁੰਦਾ, ਉਹ ਤੁਸੀਂ ਟਾਈਲਾਂ ਦੇ ਉੱਪਰ ਚਾੜ੍ਹ ਜਾਓ, ਟਾਈਲ ਟੁੱਟ ਗਈ ਤਾਂ ਸਾਡੀ ਇਹ ਚੀਜ਼ ਦੀ ਪੂਰੀ ਫੁੱਲ ਗਰੰਟੀ ਹੈ। ਕੋਈ ਨਾ ਇਹ ਟੁੱਟਣਾ ਨਾ ਇਹਨੇ ਕਰਨਾ, ਜਿਵੇਂ ਮਰਜ਼ੀ ਚਲਾ ਚਲਾ ਕੇ ਮਾਰੋ, ਜੇ ਇੱਕ ਵੀ ਟਾਈਲ ਟੁੱਟ ਜੇ ਤਾਂ ਸਾਡੀ। ਦੇਖੋ ਜੀ, ਜਿਹੜੇ ਸਾਡੇ ਕੋਲ ਬਾਥਰੂਮਾਂ ਦੇ ਕਨਸੈਪਟ ਆਏ ਨੇ, ਇਹ ਵੀ ਐਂ ਲੱਗਦਾ ਬਿਲਕੁਲ। ਦੇਖੋ, ਇਹ ਸ਼ਿੰਡਲਰ ਫਿਨਿਸ਼ ਆਈ ਹੈ, ਇਹਦੇ ਉੱਪਰ ਜਿਵੇਂ ਕਢਾਈ ਕੀਤੀ ਹੁੰਦੀ ਹੈ ਨਾ, ਕਰਵਿੰਗ, ਉਵੇਂ ਚਾਂਦੀ ਸਾਰੀ ਇਹਨਾਂ ਦੇ ਵਿੱਚ ਫਿੱਟ ਕੀਤੀ ਹੋਈ ਹੈ।
ਵੀਰੇ, ਤੁਸੀਂ ਤਾਂ ਬੰਦੇ ਨਾਲੋਂ ਡਬਲ ਤਾਂ ਤੁਸੀਂ ਆਹ ਟਾਈਲਾਂ ਰੱਖੀ ਬੈਠੇ ਹੋ ਜੀ।
ਬਿਲਕੁਲ ਰੱਖੀ ਬੈਠੇ ਹਾਂ ਜੀ। ਸਾਡੇ ਕੋਲ 8-8 ਫੁੱਟੀਆਂ, 10-10 ਫੁੱਟੀਆਂ ਸਲੈਬਾਂ ਹੈਗੀਆਂ ਨੇ। ਅੱਜ ਕੱਲ ਤੁਹਾਨੂੰ ਰਸੋਈ ਦੇ ਵਿੱਚ ਗ੍ਰੇਨਾਈਟ ਲਗਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜਾ ਗ੍ਰੇਨਾਈਟ ਹੈਗਾ ਉਹ ਤਾਂ ਓਲਡ ਫੈਸ਼ਨ ਹੋ ਚੁੱਕਿਆ ਜੀ। ਅੱਜ ਕੱਲ ਸਾਰੀਆਂ ਜਿਹੜੀਆਂ ਇਹ ਕੰਪੋਜ਼ਿਟ ਦੀਆਂ ਸਲੈਬਾਂ ਚੱਲਦੀਆਂ, ਗ੍ਰੇਨਾਈਟ ਨਾਲੋਂ ਵੱਧ ਮਜ਼ਬੂਤੀ ਔਰ ਵੱਧ ਲੁੱਕ। ਆਹ ਦੇਖੋ ਜੀ, ਸਾਰੀਆਂ ਸਾਡੇ ਕੋਲ ਬਿਲਕੁਲ ਇਹਨਾਂ ਨੂੰ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਟਾਈਲਾਂ ਲੱਗੀਆਂ, ਮਾਰਬਲ ਲੱਗਿਆ ਕਿ ਇਟਾਲੀਅਨ ਮਾਰਬਲ ਦੇ ਬਿਲਕੁਲ ਬਰਾਬਰ ਦੀਆਂ ਫਿਨਿਸ਼ ਹੈ ਜੀ ਟਾਈਲਾਂ। ਮੋਗੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਇਕੱਲੇ ਇਕੱਲੇ ਅਸੀਂ ਦੁਕਾਨਦਾਰ ਹਾਂ ਜਿਹੜੇ ਗਲੋਸੀ ਟਾਈਲ ਔਰ ਕਾਰਵਿੰਗ ਟਾਈਲ ਦਾ ਰੇਟ ਤੁਹਾਨੂੰ ਸੇਮ ਦਵਾਂਗੇ। ਆਮ ਦੁਕਾਨਦਾਰ ਤੁਹਾਡੇ ਤੋਂ ਕਾਰਵਿੰਗ ਦੇ ਨਾਮ ਤੇ ਠੱਗੀਆਂ ਮਾਰੀ ਜਾਂਦੇ ਨੇ, ਕੋਈ 5 ਰੁਪਏ ਫੁੱਟ ਐਕਸਟਰਾ, ਕੋਈ 10 ਰੁਪਏ ਫੁੱਟ ਐਕਸਟਰਾ। ਅਸੀਂ ਤੁਹਾਨੂੰ ਕਾਰਵਿੰਗ ਤੇ ਗਲੋਸੀ ਸੇਮ ਰੇਟ ਹੀ ਦਵਾਂਗੇ। ਇਹ ਕਾਰਵਿੰਗ ਫਿਨਿਸ਼ ਬੋਲਦੇ ਨੇ, ਇਹ ਲੇਟੈਸਟ ਫਿਨਿਸ਼ ਹੈ 2x4 ਦੀ ਟਾਈਲਾਂ ਦੇ ਵਿੱਚ। ਇਹਦੇ ਵਿੱਚ ਵੀ ਮੇਰੇ ਕੋਲ ਘੱਟ ਤੋਂ ਘੱਟ 50 ਤੋਂ ਵੱਧ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜੀ।
ਇਹਦੇ ਚ ਇਕੱਲੇ ਚ ਹੀ?
ਇਹ ਇਕੱਲੇ। ਉਸ ਤੋਂ ਬਾਅਦ ਭੈਣ ਜੀ, ਮੇਰੇ ਕੋਲ ਅੱਜ ਕੱਲ੍ਹ ਨਵੀਂ ਸੀਰੀਜ਼ ਚੱਲੀ ਹੈ, ਜਿਹਦੇ ਇਹਦੇ ਰੇਸ਼ੇ ਹੈਗੇ ਆ ਬਿਲਕੁਲ ਨਾਲ ਦੀ ਨਾਲ ਕੰਟੀਨਿਊ ਹੁੰਦੀ ਹੈ, ਜਿਵੇਂ ਪੱਥਰ ਲੱਗਿਆ ਹੁੰਦਾ ਸੇਮ ਉਹੀ ਚੀਜ਼ ਬਣ ਜਾਂਦੀ ਹੈ ਜੀ। ਇਹਦੇ ਵਿੱਚ ਵੀ ਮੇਰੇ ਕੋਲ 100 ਤੋਂ ਵੱਧ ਡਿਜ਼ਾਈਨ ਮਿਲ ਜੂਗਾ।
ਹਾਂਜੀ, ਤੁਸੀਂ ਵੀ ਆਪਣਾ ਨਵਾਂ ਘਰ ਬਣਾ ਰਹੇ ਹੋ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਟਾਈਲਸ ਵਗੈਰਾ ਲੈਣ ਬਾਰੇ ਸੋਚ ਰਹੇ ਹੋ ਤਾਂ ਅੱਜ ਅਸੀਂ ਆਏ ਹੋਏ ਹਾਂ ਮੋਗਾ ਸ਼ਹਿਰ ਦੇ ਵਿੱਚ New Agarwal Sanitary and Tile Store ਤੇ। ਵੀਰ ਹੋਰਾਂ ਦਾ ਬਹੁਤ ਹੀ ਵਧੀਆ ਕੰਮ ਆ ਤੇ ਵੀਰ ਹੋਰਾਂ ਕੋਲੇ ਕੁਆਲਿਟੀ ਪਲੱਸ ਰੇਟ ਆ ਜਿਹੜੇ ਤੁਹਾਨੂੰ ਮਿਲ ਜਾਣੇ ਆ। ਆਓ ਤੁਸੀਂ ਪਹਿਲਾਂ ਟਾਈਲਾਂ ਦਾ ਡਿਜ਼ਾਈਨ ਦੇਖ ਲਓ ਤੇ ਵੀਰ ਨਾਲ ਗੱਲਬਾਤ ਕਰਦੇ ਆ ਵੀ ਕੀ ਰੇਟ ਰਹਿਣ ਵਾਲੇ ਆ ਤੇ ਕੀ ਕੁਆਲਿਟੀ ਮਿਲਣ ਵਾਲੀ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੀ ਡਿਸਪਲੇ ਤਾਂ ਬਹੁਤ ਸੋਹਣੀ ਲੱਗੀ ਹੋਈ ਹੈ ਵੀਰੇ, ਅਸੀਂ ਦੇਖ ਲਈ।
ਬਹੁਤ ਬਹੁਤ ਧੰਨਵਾਦ ਜੀ।
ਤੇ ਹੁਣ ਸਾਡੇ ਵਿਊਅਰਸ ਨੂੰ ਨਾ ਬਹੁਤ ਵਧੀਆ ਆਫਰ ਦੇ ਦਿਓ, ਰੇਟ ਕੀ ਦਿਓਗੇ ਟਾਈਲਾਂ ਦਾ?
ਰੇਟ ਭੈਣੇ, ਗੱਲ ਇਹ ਹੈ ਵੀ ਜਿਹੜੇ ਸਾਡੇ ਰੇਟ ਨੇ, ਆਲ ਓਵਰ ਪੰਜਾਬ ਦੀ ਅਸੀਂ ਇਹ ਚੀਜ਼ ਦੀ ਗਾਰੰਟੀ ਦਿੰਨੇ ਆ। 2x2 ਦੀ ਟਾਈਲ ਦੇ ਵਿੱਚ ਮੇਰੇ ਕੋਲ 200 ਤੋਂ ਵੱਧ ਡਿਜ਼ਾਈਨ ਤੁਹਾਨੂੰ ਦੇ ਦੂੰਗਾ 20 ਰੁਪਏ।